National Voluntary Blood Donors Day ਦੇ ਜਿਹੜਾ ਸੰਬੰਧ ਵਿੱਚ ਸਾਡਾ ਅੱਜ ਦਾ ਫੰਕਸ਼ਨ ਸੀਗਾ, ਇਹਦੇ ਵਿੱਚ ਜਿੰਨੇ ਸਾਡੇ ਸਟਾਰ ਡੋਨਰ ਹੈ, ਚਾਹੇ ਇੰਡੀਵਿਜੂਅਲ ਹੈ, ਫੈਮਿਲੀ ਡੋਨਰ ਹੈ ਜਾਂ ਜਿਹੜੇ ਐਨਜੀਓਜ਼ ਹੈਗੇ ਆ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਡੋਨੇਸ਼ਨਸ ਕੀਤੀ ਹੈ, ਉਹਨਾਂ ਸਾਰਿਆਂ ਦਾ ਸਨਮਾਨ ਕਰਨ ਲਈ। ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਨੜਿੰਨਵੇਂ ਪਰਸੈਂਟ ਤੋਂ ਜ਼ਿਆਦਾ ਜਿਹੜੀ ਬਲੱਡ ਡੋਨੇਸ਼ਨ ਹੈ, ਉਹ ਵਲੰਟਰੀ ਬਲੱਡ ਡੋਨੇਸ਼ਨ ਹੈ। ਜਿਹੜੇ ਸਵੈ ਇੱਛਕ ਖੂਨਦਾਨੀ ਹੈ, ਉਹ ਜ਼ਿੰਦਗੀਆਂ ਬਚਾਉਂਦੇ ਆ, ਚਾਹੇ ਕੋਈ ਐਕਸੀਡੈਂਟ ਦਾ ਵਿਕਟਿਮ ਹੋਵੇ, ਕੋਈ ਹੀਮੋਫੀਲੀਆ ਦੇ ਪੇਸ਼ੈਂਟਸ ਹੋਣ, ਡੈਂਗੀ ਜਾਂ ਹੋਰ ਕਿਸੇ ਵੀ ਬਿਮਾਰੀ ਤੋਂ ਜਾਂ ਕੋਈ ਆਪਰੇਸ਼ਨ ਵਾਲੇ ਜਿੰਨੇ ਵੀ ਮਰੀਜ਼ ਹੋਣ, ਉਹਨਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ ਇਹ ਜਿਹੜੇ ਦਾਨੀ ਸੱਜਣ ਹੈ, ਇਹ ਖੂਨਦਾਨ ਜਦੋਂ ਕਰਦੇ ਆ ਤਾਂ ਜੀਵਨ ਦਾਨ ਕਰਦੇ ਆ। ਸੋ ਉਹਨਾਂ ਦਾ ਸਨਮਾਨ ਕਰਨ ਲਈ, ਉਹਨਾਂ ਦਾ ਇੱਜ਼ਤ ਮਾਣ ਕਰਨ ਲਈ, ਉਹਨਾਂ ਦਾ ਧੰਨਵਾਦ ਕਰਨ ਲਈ ਅੱਜ ਦਾ ਇਹ ਪ੍ਰੋਗਰਾਮ ਸਾਡੇ ਮਹਿਕਮੇ ਵੱਲੋਂ ਕਰਾਇਆ ਗਿਆ ਤੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਲੋਕਾਂ ਨੂੰ ਵੀ ਕਹਿੰਦਾ ਕਿ ਤੁਸੀਂ ਜਿਹੜੀ ਇਹ ਮੂਵਮੈਂਟ ਹੈ, ਇਹਨੂੰ ਇੱਕ ਜਿਹੜੀ ਪੰਜਾਬ ਦੇ ਵਿੱਚ ਇਹ ਜਨ ਅੰਦੋਲਨ ਬਣ ਗਈ ਹੈ। ਸੋ ਮੈਂ ਕਹਿੰਦਾ ਵੀ ਇਸੇ ਤਰ੍ਹਾਂ ਇਹਨੂੰ ਮੇਨਟੇਨ ਕਰਨ ਦੀ ਲੋੜ ਹੈ। ਸਾਡੇ ਕੋਲੇ ਸੌ ਪਲੱਸ ਡੋਨਰਸ ਕਾਫੀ ਹੈਗੇ ਆ ਜੀ, ਕਈ ਦਰਜਨ ਹੈਗੇ ਆ। ਸੋ ਆਪਾਂ ਆਓ ਮਿਲ ਕੇ ਆਪਾਂ ਪ੍ਰਣ ਕਰੀਏ ਕਿ ਅਸੀਂ ਜਿਹੜਾ ਹੈਗਾ ਇਸੇ ਸਪਿਰਿਟ ਨੂੰ ਅਸੀਂ, ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਮਿਸ਼ਨ ਚੜ੍ਹਦੀ ਕਲਾ ਪੰਜਾਬ, ਉਹਦੇ ਵਿੱਚ ਵੀ ਆਪਾਂ ਵੱਡਾ ਯੋਗਦਾਨ ਪਾਈਏ। ਉਹਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਯੋਗਦਾਨ ਪਾ ਕੇ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਈਏ, ਪੰਜਾਬ ਨੂੰ ਤੰਦਰੁਸਤ ਸਿਹਤਮੰਦ ਬਣਾਉਣ 'ਚ ਆਪਣਾ ਯੋਗਦਾਨ ਪਾਈਏ।